ਹੈਲੋ ਦੋਸਤੋ, ਗੁੱਡ ਮਾਰਨਿੰਗ, ranapunjabivlog ਤੁਹਾਡਾ ਸਵਾਗਤ ਹੈ। ਲੋ ਜੀ ਦੋਸਤੋ, ਆਪਾਂ ਤਿਆਰ ਵਰ ਹੋ ਗਏ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ। ਲੋ ਜੀ, ਰਵੀਤਾ ਰਾਣੀ ਨੇ ਕੱਪੜੇ ਕੁਪੜੇ ਧੋਤੇ ਸਾਰੇ ਤੇ ਲੋ ਜੀ ਨੈਂਚੀ ਨੋਨੀ ਨੂੰ ਖਿਡਾ ਰਹੀ ਆ। ਰਾਤ ਤੋਂ ਹੁਣ ਤੱਕ ਝੁਲਾ ਰਹੀ ਆ ਨੋਨੀ ਨੂੰ। ਉਹ ਨੋਨੀ ਨੂੰ ਝੁੱਲ ਰਿਹਾ ਏ ਨੋਨੀ। ਨੋਨੀ ਝੁਲਾ ਤੇ ਸਾਗ ਸਾਡਾ ਤਿਆਰ ਬਣ ਰਿਹਾ। ਸਾਗ ਦੇਖੋ ਦੋਸਤੋ। ਲਓ ਜੀ ਮਿੱਤਰੋ, ਖਿਚੜੀ ਵੀ ਬਣਾਈ ਆ, ਦੇਖੋ ਖਿਚੜੀ ਵੀ ਬਣਾਈ ਆ ਤੇ ਸਾਗ ਦੇਖੋ ਰਿੱਝ ਰਿਹਾ ਏ ਦੋਸਤੋ। ਸਾਗ ਅਸੀਂ ਕੁੱਕਰ 'ਚ ਨਹੀਂ ਬਣਾਉਂਦੇ ਸਾਗ, ਅਸੀਂ ਨਾ ਉਹਦੇ 'ਚ ਬਣਾਉਂਦੇ ਆ, ਪਤੀਲੇ 'ਚ ਬਣਾਉਂਦੇ ਆ ਸਾਗ, ਪਤੀਲੇ 'ਚ। ਉਹ ਮਿਆਂਕਣ ਵਾਲੇ ਨੂੰ ਦੇਖ ਲਓ, ਉਹ ਪਾਣੀ ਭਰ ਗਿਆ ਓਏ। ਲਓ ਜੀ ਦੋਸਤੋ, ਇਹਨੂੰ ਮਜ਼ਾ ਆ ਰਿਹਾ। ਮੇਰੀ ਖਿਚੜੀ ਵੀ ਤਿਆਰ ਹੋ ਗਈ ਹੈ। ਇੱਧਰ ਕੱਪੜੇ ਕੁੱਪੜੇ ਧੋਏ ਗਏ ਨੇ। ਪਾਣੀ ਦੇ ਲੈ ਕਿਵੇਂ ਚੱਲ ਰਿਹਾ, ਖਰਾਬ ਕਰ ਰਿਹਾ ਗਰਮ ਪਾਣੀ ਗੀਜ਼ਰ ਲਾ ਕੇ। ਤੇ ਲਓ ਜੀ ਦੋਸਤੋ, ਆਪਣੀ ਖਿਚੜੀ ਵੀ ਰੱਖਤੀ ਆ ਪਾ ਕੇ ਤੇ ਹੁਣ ਆਪਾਂ ਖਾਂਦੇ ਆ ਖਿਚੜੀ। ਤੁਸੀਂ ਵੀ ਖਾਓ, ਘੀ ਪਾ ਕੇ ਖਿਚੜੀ ਖਾਓ ਦੋਸਤੋ, ਘੀ ਪਾ ਕੇ। ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ, ਦੇਖਦੇ ਆ ਬਾਜ਼ਾਰ ਦਾ ਹਾਲ। ਅੱਜ ਬਣਾਵਾਂਗੇ ਆਪਾਂ ਨਿਊਡਲ ਵਾਲੇ ਬਰਗਰ ਨਾਲੇ ਮੋਮੋਜ਼, ਠੀਕ ਆ ਦੋਸਤੋ? ਤੁਹਾਨੂੰ ਵੀ ਖਵਾਵਾਂਗੇ ਨਾਲੇ ਆਪ ਵੀ ਖਾਵਾਂਗੇ। ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ। ਭਾਈ ਦੋਸਤੋ, ਆਪਾਂ ਨੇ ਖਿਚੜੀ ਖਾ ਲਈ ਹੈ, ਚਾਹ ਪੀ ਲਈ ਹੈ। ਨਾਲੇ ਦੇਖੋ ਜੀ, ਸਾਰੇ ਖਾ ਰਹੇ ਸਵੇਰੇ ਸਵੇਰੇ। ਇਹਨਾਂ ਨੂੰ ਲੱਗੇ ਹੋਏ ਨੇ, ਕੀ ਲੱਗੇ ਹੋਏ ਨੇ ਜਿਹੜੇ ਤੁਸੀਂ ਖਿਚੜੀ ਖਾ ਰਹੇ ਹੋ? ਹੈਂ, ਕੌਣ ਬਿਮਾਰ ਆ? ਕੌਣ ਬਿਮਾਰ ਹੋਇਆ? ਸਵੇਰੇ ਸਵੇਰੇ ਖਿਚੜੀ ਖਾ ਰਹੇ ਹੋ ਤੁਸੀਂ? ਦੇਖੋ, ਹੈਂ? ਲਓ ਜੀ, ਦੇਖੋ ਜੀ, ਸਵੇਰੇ ਸਵੇਰੇ ਖਾ ਰਹੇ ਨੇ ਖਿਚੜੀ। ਓਏ ਹੋਏ ਹੋਏ ਹੋਏ, ਸਵੇਰੇ ਸਵੇਰੇ ਸਾਰੇ ਖਿਚੜੀ ਖਾ ਰਹੇ ਨੇ, ਪਤਾ ਨਹੀਂ ਕਿਹੜਾ ਬਿਮਾਰ ਆ। ਤੇ ਚਲੋ ਜੀ, ਇੱਕ ਬਿਮਾਰ ਹੁੰਦਾ ਏ, ਨਾ ਵੀ ਹੋਵੇ ਤਾਂ ਵੀ ਸਾਡੇ ਖਿਚੜੀ ਰੋਜ਼ ਬਣਦੀ ਆ, ਰੋਜ਼ ਬਿਨਾਂ ਨਾਗੇ ਦੋਸਤੋ। ਠੀਕ ਆ, ਰੋਜ਼ ਬਣਦੀ ਆ ਬਾਈ। ਚਲੋ ਕੋਈ ਗੱਲ ਨਹੀਂ, ਤੇ ਫਿਰ ਜਦੋਂ ਆਟਾ ਮੁੱਕ ਜਾਂਦਾ ਸਾਡੇ ਖਿਚੜੀਆਂ ਬਣਨ ਲੱਗ ਜਾਂਦੀਆਂ ਨੇ ਜ਼ਿਆਦਾ। ਚਲੋ ਕੋਈ ਗੱਲ ਨਹੀਂ, ਮਿਲਦੇ ਆ ਦੋਸਤੋ, ਲੈ ਕੇ ਆਉਂਦੇ ਆ ਸਮਾਨ ਵਗੈਰਾ, ਕੁਲਚੇ ਬਰਗਰ ਤੇ ਬਣਾਵਾਂਗੇ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਨਾਲੇ ਬਣਨਗੇ ਅੱਜ ਉਹ ਕੀ ਕਹਿੰਦੇ ਹੁੰਦੇ ਨੇ ਆਪਣਾ ਉਹ ਕੱਪ ਕੇਕ ਬਣਨਗੇ ਦੋਸਤੋ। ਠੀਕ ਆ, ਸਾਡੇ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਓਕੇ ਜੀ।
खाने को पता चलेगा ना, सारे ले लेंगे।
ਪਤਾ ਉਹਨਾਂ ਨੂੰ ਸਾਰਿਆਂ ਨੂੰ, ਸਾਰਿਆਂ ਨੂੰ ਪਤਾ, ਨਾਭੇ ਨੂੰ ਪੂਰੇ। ਥੱਕੇ ਤਾਂ ਪਏ ਨੇ, ਉਹ ਤਾਂ ਉੱਠੇ ਵੀ ਨਹੀਂ ਹੈਗੇ।
ओहो, पूरा ही गोदाम बना रखा है।
ਲਓ ਜੀ ਮਿੱਤਰੋ, ਲੈ ਕੇ ਆਏ ਆਪਾਂ ਹੁਣ ਤੁਹਾਨੂੰ ਫੈਕਟਰੀ 'ਚ ਲੈ ਕੇ ਆਏ ਆ ਖੇਲ ਖਿਡੌਣਿਆਂ ਦੀ, ਜਿੱਥੋਂ ਦੀ ਪੂਰਾ ਨਾਭਾ ਸ਼ਹਿਰ, ਪਟਿਆਲਾ, ਭਵਾਨੀਗੜ੍ਹ, ਸੰਗਰੂਰ ਸਾਰੇ ਆਉਂਦੇ ਨੇ ਦੋਸਤੋ ਉਰੇ। ਸਾਰਾ ਸਮਾਨ ਲੈ ਕੇ ਜਾਂਦੇ ਨੇ ਮੇਲਿਆਂ 'ਚ, ਵੈਸੇ ਵੀ ਸਾਰੇ ਦੁਕਾਨਦਾਰ ਵੀ ਮੇਲਿਆਂ 'ਚ ਵੀ ਸਾਰਾ ਸਮਾਨ ਲੈ ਕੇ ਜਾਂਦੇ ਨੇ। ਠੀਕ ਆ ਦੋਸਤੋ।
ਹੈਲੋ ਦੋਸਤੋ, ਲੋ ਜੀ ਅਸੀਂ ਆ ਗਏ ਹਾਂ ਲੈ ਕੇ ਸਮਾਨ, ਲੈ ਕੇ ਆਏ ਹਾਂ ਪਰਚੂਨ ਦਾ ਸਮਾਨ ਲੈ ਕੇ ਆਏ ਹਾਂ। ਦੇਖੋ ਜੀ ਦੋਸਤੋ, ਪਰਚੂਨ ਦਾ ਸਮਾਨ, ਬਰਗਰ ਬੁਰਗਰ, ਕੁਲਚੇ ਕਲਚੇ, ਕਚਰੀਆਂ ਪਚਰੀਆਂ ਔਰ ਸਾਰਾ ਸਮਾਨ ਲੈ ਕੇ ਆਏ ਹਾਂ ਦੋਸਤੋ। ਤੇ ਚਲੋ ਜੀ ਦੋਸਤੋ, ਕੋਈ ਗੱਲ ਨਹੀਂ, ਬੜਾ ਆਪਾਂ ਸਮਾਨ ਸਾਰਾ ਲੈ ਆਏ। ਚਲੋ ਜੀ, ਤੇ ਮਿਲਦੇ ਹਾਂ ਫਿਰ ਆਪਾਂ, ਬਣਾਵਾਂਗੇ। ਦੇਖੋ ਜੀ, ਆਲੂ ਟਿੱਕੀ ਹੋਣਾ, ਟਿੱਕੀ ਟਿੱਕੀ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ, ਇਹਨਾਂ ਨੂੰ ਗੱਲਾਂ ਕਰ ਲੈਣ ਦਿਓ, ਆਪਾਂ ਫਿਰ ਮਿਲਦੇ ਹਾਂ ਤੁਹਾਨੂੰ, ਸਾਡੇ ਨਾਲ ਬਣੇ ਰਹੋ। ਆਹ ਕਰੀ ਜਾਂਦਾ ਦੇਖੋ। ਓਕੇ ਜੀ। ਲੋ ਦੋਸਤੋ, ਲੋ ਜੀ ਆ ਗਏ ਆਪਾਂ ਘਰੇ, ਜੋ ਕਿ ਲੈ ਕੇ ਆਏ ਆ ਔਲੇ ਤੇ ਨਾਲੇ ਔਲੇ ਨਾਲੇ ਟਮਾਟਰ ਲੈ ਕੇ ਆਏ ਆ, ਜੋ ਕਿ ਅਚਾਰ ਮੁੱਕ ਗਿਆ ਸੀ। ਲਓ ਜੀ ਮਿਠਾਈ ਖਾਓ, ਵਿਆਹ ਦੀ ਮਿਠਾਈ। ਲਓ ਜੀ ਮਿੱਤਰੋ, ਵਿਆਹ ਦੀ ਮਿਠਾਈ ਹੈ। ਤੇ ਲਓ ਜੀ ਆਪਣਾ ਸਾਗ ਤੜਕਿਆ ਜਾ ਰਿਹਾ ਏ। ਤੇ ਦੇਖੋ ਜੀ ਸਾਗ ਹੀ ਸਾਗ, ਓਏ ਹੋਏ ਹੋਏ, ਸਾਗ ਤੜਕਿਆ ਜਾ ਰਿਹਾ ਏ। ਤੇ ਸੋਹਣੀ ਮੂਲੀ ਚੀਰ ਲੈ ਬਾਈ, ਕੱਲ੍ਹ ਨੂੰ ਆਪਣੀ ਰੇਹੜੀ ਤੇ ਉਹ ਪੇਸਟਰੀਆਂ ਦਾ ਆਰਡਰ ਆਇਆ ਹੈ, ਪੇਸਟਰੀਆਂ ਬਣਾ ਲਿਓ ਵੀ ਕੱਲ੍ਹ ਨੂੰ। ਪੇਸਟਰੀਆਂ ਪਤਲੀ ਪਤਲੀਆਂ ਜਿਹੀਆਂ ਬਣਾਉਣੀਆਂ ਨੇ, ਜਿਹੜਾ ਪੜਤਾ ਪੈ ਗਿਆ ਆਪਾਂ ਨੂੰ। ਤੇ ਠੀਕ ਆ ਦੋਸਤੋ, ਪੇਸਟਰੀਆਂ ਲੈ ਕੇ ਆਉਣੀਆਂ ਨੇ ਤੇ ਮੂਲੀਆਂ ਚੀਰ ਲੈ, ਠੀਕ ਆ। ਤੇ ਲਓ ਜੀ, ਟੀਵੀ ਦੇਖ ਰਹੇ ਨੇ ਬੈਠੇ ਬੈਠੇ, ਟੀਵੀ ਦੇਖੋ। ਲਓ ਜੀ, ਨੌਣੇ ਦੁੱਧੂ ਪੀਂਦਾ ਓਏ, ਟੀਵੀ ਦੇਖਦੇ ਨੇ ਸਾਰੇ ਦੋਸਤੋ। ਚਲੋ ਜੀ, ਮਿਲਦੇ ਆ ਫਿਰ ਆਪਾਂ ਸਾਗ ਤੜਕ ਕੇ, ਸਾਗ ਦੀ ਰੋਟੀ ਖਵਾਵਾਂਗੇ ਤੁਹਾਨੂੰ, ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਮੂਲੀ ਦਾ ਸਲਾਦ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ, ਸਾਡੇ ਨਾਲ ਬਣੇ ਰਹੋ ਜੀ। ਦੋਸਤੋ, ਮੱਕੀ ਦੀ ਰੋਟੀ ਸਰੋਂ ਦਾ ਸਾਗ ਖਾ ਰਹੀ ਹੈ ਨੈਂਸੀ। ਲਓ ਜੀ, ਖਾਓ ਤੁਸੀਂ ਵੀ। ਤੇ ਸਾਰੇ ਖਾ ਕੇ ਟੀਵੀ ਦੇਖ ਰਹੇ ਨੇ। ਤੇ ਲਓ ਜੀ ਦੋਸਤੋ, ਮਿਲਦੇ ਆ ਫਿਰ ਅਗਲੇ ਬਲੌਗ 'ਚ ਮਿਲਾਂਗੇ। ਠੀਕ ਆ ਦੋਸਤੋ, ਕਰੋ ਦਰਸ਼ਨ ਠਾਕੁਰ ਜੀ ਦੇ, ਰਾਤ ਦੇ ਟਾਈਮ ਦੇ ਠਾਕੁਰ ਜੀ ਦੇ ਦਰਸ਼ਨ ਕਰੋ ਤੇ ਅਗਲੇ ਬਲੌਗ 'ਚ ਮਿਲਦੇ ਆ। ਜਬ ਤੱਕ ਕੇ ਲਈ ਬਾਏ ਬਾਏ।